ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਵਹਿੜਾਂ ਤੁਹਾਡੇ ਲਈ। ਇਹਨਾਂ ਦੋਨਾਂ ਵਹਿੜਾਂ ਦੀ ਕੀ ਡਿਟੇਲ ਹੈਗੀ ਆ, ਆਪਾਂ ਵੀਰ ਹੋਣਾ ਤੋਂ ਜਿਹੜਾ ਪੁੱਛਗਿੱਛ ਜ਼ਰੂਰ ਕਰਾਂਗੇ ਜੀ, ਨਾਲੇ ਜਾਣਾਂਗੇ ਏਰੀਆ ਕਿਹੜਾ ਹੈਗਾ। ਇਸ ਤੋਂ ਪਹਿਲਾਂ ਇੱਕ ਹੋਰ ਜ਼ਰੂਰੀ ਨੋਟ ਹੈਗਾ ਜੀ, ਵੀਰ ਹੋਣਾ ਦੀਆਂ ਪਹਿਲਾਂ ਵੀ ਆਪਾਂ YouTube ਦੇ ਉੱਤੇ ਕਾਫੀ ਵੀਡੀਓ ਅਪਲੋਡ ਕੀਤੀਆਂ ਹਨ। ਕਾਫੀ ਜ਼ਿਆਦਾ ਰੇਟ ਵੀ ਵਾਜਬ ਹੁੰਦੇ ਹਨ, ਪਸ਼ੂ ਵੀ ਕਾਫੀ ਜ਼ਿਆਦਾ ਜਿਹੜੇ ਐਨੀਮਲ ਹਨ ਬਹੁਤ ਜ਼ਿਆਦਾ ਚੰਗੇ ਹੁੰਦੇ ਹਨ। ਤੇ ਆਪਾਂ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਉਹਨਾਂ ਦਾ ਨਾਮ ਤੇ ਥਾਂ ਟਿਕਾਣਾ ਕੀ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਆਪਣਾ ਨਾਮ ਦੇ ਨਾਲ ਏਰੀਆ ਜ਼ਰੂਰ ਦੱਸਿਆ ਜਾਵੇ ਜੀ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਡੈਡੀ ਦਾ ਨਾਮ ਸਰਦਾਰ ਸੂਬਾ ਸਿੰਘ ਜੀ, ਪਿੰਡ ਆਪਣਾ ਵਾਰਸਲਾ ਜੱਟਾ ਹੈ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ,
ਇਹ ਮੋਗਾ ਤੋਂ ਮਹੂ ਰੋਡ ਦੇ ਉੱਪਰ ਪਿੰਡ ਪੈ ਜਾਂਦਾ ਜੀ ਪੀਰ ਮੁਹੰਮਦ, ਉਹਦੇ ਨਜ਼ਦੀਕ ਪਿੰਡ ਆਉਂਦਾ ਜੀ ਵਾਰਸਲਾ ਜੱਟਾ।
ਠੀਕ ਹੈ, ਠੀਕ ਆ ਜੀ।
ਹਾਂਜੀ
ਸੋ ਕਿਸਾਨ ਵੀਰੋ, ਵੀਰ ਦੀਆਂ ਪਹਿਲਾਂ ਵੀ ਵੀਡੀਓ ਆਪਾਂ ਜਿੱਦਾਂ ਜ਼ਿਕਰ ਕੀਤਾ ਹੈ ਕਿ ਕਾਫੀ ਜ਼ਿਆਦੀਆਂ ਪੈ ਚੁੱਕੀਆਂ ਹਨ, ਜਿੱਦਾਂ ਕਿ ਕਾਫੀ ਮੱਝਾਂ, ਝੋਟੀਆਂ, ਗਾਵਾਂ, ਐਚ ਐਫ, ਜਰਸੀ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਨਸਲ ਬਰੀਡ ਲੈਣੀ ਹੋਵੇ ਤੇ ਵੀਰ ਦੇ ਜਿਹੜੇ ਕੰਟੈਕਟ ਨੰਬਰ ਹਨ ਉਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਲਾਸਟ ਦੇ ਵਿੱਚ, ਤੇ ਡਿਸਕ੍ਰਿਪਸ਼ਨ ਟਾਈਟਲ ਦੇ ਵਿੱਚ ਵੀ ਤੁਹਾਨੂੰ ਆਪਾਂ ਨੰਬਰ ਦੇ ਦਿਆਂਗੇ। ਤੁਸੀਂ ਸੰਪਰਕ ਵੀਰ ਦੇ ਨਾਲ ਰਾਬਤਾ ਆਪਣਾ ਕਾਇਮ ਰੱਖ ਸਕਦੇ ਹੋ। ਟਾਈਮ ਟਾਈਮ ਤੇ ਪਸ਼ੂ ਆਉਂਦਾ ਰਹਿੰਦਾ ਹੈਗਾ, ਤੁਸੀਂ ਆਪਣਾ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ। ਸੋ ਵੀਰ ਜੀ, ਆਪਾਂ ਅੱਜ ਦੋ ਐਨੀਮਲ ਲੈ ਕੇ ਆਏ ਹਾਂ ਜੀ, ਦੋਨੋਂ ਗਾਵਾਂ ਹੈਗੀਆਂ ਜੀ।
ਹਾਂਜੀ ਹਾਂਜੀ, ਦੋਨੇ ਗਾਵਾਂ ਜੀ।
ਤੇ ਜੇ ਆਪਾਂ ਇਸ ਪਹਿਲੀ ਗਾਂ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਕਿੰਨਾ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਇਹ ਦੂਜਾ ਸੂਆ ਸੂਣ ਜਾ ਰਹੀ ਜੀ, ਤੇ ਕੰਨੀ ਵਾਲੇ ਦੰਦ ਜਾਣੀ ਕਿ ਹੁਣ ਪੂਰੇ ਚੱਕ ਰਹੀ ਆ, ਜਵਾਨ ਹੋਈ ਜਾਂਦੀ ਜਾਣੀ ਕਿ ਹੁਣ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਜਵਾਨ ਹੋਈ ਜਾਂਦੀ ਆ।
ਹਾਂਜੀ, ਤੇ ਦੂਜਾ ਸੂਆ ਸੂਣ ਜਾ ਰਹੀ ਤੇ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨਾਂ ਦੀ ਲੈ ਜੂਗੀ ਅਜੇ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਵੀਹਾਂ ਦਿਨਾਂ ਦੀ ਕੱਚੀ ਹੈ ਜਾਣੀ ਕਿ ਹਜੇ।
ਠੀਕ ਆ ਜੀ।
ਹਾਂਜੀ
ਸੋ ਦੋਸਤੋ, ਵੀਹ ਦਿਨ ਹਜੇ ਇਸ ਵੈੜ ਨੇ ਲੈ ਜਾਣੇ ਹਨ। ਵੀਰ ਨੇ ਦੱਸਿਆ ਵੀ ਦੂਜਾ ਸੂਆ ਸੂਣ ਜਾ ਰਹੀ ਆ। ਬਾਕੀ ਤੁਸੀਂ ਵੇਖ ਸਕਦੇ ਹੋ ਆ ਜਵਾਨ ਦੀ ਜਿਹੜੀ ਉਮਰ ਆ ਦੋਸਤੋ, ਆ ਜਵਾਨੀ ਵਾਲੇ ਪਾਸੇ ਨੂੰ ਚੱਲੀ ਹੋਈ ਆ, ਜਵਾਨ ਵੈੜ ਹੈਗੀ ਆ। ਤੇ ਵੀਰ ਨੇ ਦੱਸਿਆ ਵੀ ਦੂਜਾ ਸੂਆ ਸੂਣ ਜਾ ਰਹੀ ਆ। ਤੇ ਵੀਰ ਜੀ, ਜਿਹੜਾ ਦੁੱਧ ਦਿੰਦਾ ਵੀ ਪੁੱਛਿਆ ਆਪਾਂ ਪਿੱਛੋਂ ਵਪਾਰ ਲਾਈਨ ਦੇ ਵਿੱਚ ਆਪਣੇ ਕੋਲ ਪਸ਼ੂ ਆਉਂਦੇ ਰਹਿੰਦੇ, ਵੀ ਪਹਿਲੇ ਸੂਏ ਦਾ ਮਿਲਕ ਕੀ ਸੀਗਾ?
ਹਾਂਜੀ ਉਹ ਕਹਿੰਦੇ ਵੀ ਬਾਈ ਤੇਈ ਕਿਲੋ ਚੋਇਆ ਆਪਾਂ ਪਹਿਲੇ ਸੂਏ।
ਠੀਕ ਆ ਜੀ,
ਹਾਂਜੀ, ਤੇ ਗਾਂ ਦਊਗੀ ਵੀ, ਚਾਰੇ ਬੰਨੇ ਕਾਇਮ ਆ ਜੀ ਗਾਂ, ਕਿਸੇ ਬੰਨੇ ਵੀ ਠੰਡੀ ਸੀਲ ਸ਼ਾਂਤ, ਕੋਈ ਚੱਕਰ ਨਹੀਂ ਹੈਗਾ, ਢਿੱਲਾ ਢੁੱਲਾ ਬਹੁਤ ਕਾਫੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਸੋ ਦੋਸਤੋ, ਕਾਫੀ ਜ਼ਿਆਦਾ
ਫਿਰ ਫਸਮੇ ਅੱਡਰ ਦੀ ਬਣੇਗੀ, ਲੰਮਾ ਚੌੜਾ ਖੁੱਲਾ ਲੇਵਾ ਨਹੀਂ ਇਹਨੇ ਕੱਢਣਾ ਹੈਗਾ।
ਠੀਕ ਹੈ। ਸੋ ਵੀਰ ਜੀ, ਕਾਫੀ ਜ਼ਿਆਦਾ ਠੰਡੀ ਜਿਹੜੀ ਸੀਲ ਵੈੜ ਹੈਗੀ ਆ, ਤੋਰ ਕੇ ਆਪਾਂ ਤੁਹਾਨੂੰ ਵੀ ਜ਼ਰੂਰ ਵਿਖਾਵਾਂਗੇ ਕਿੰਨਾ ਕੁ ਜਿਹੜਾ ਲੇਵਾ ਤਿਆਰ ਕੀਤਾ। ਹਜੇ ਤਕਰੀਬਨ ਵੀਰ ਨੇ ਦੱਸਿਆ ਵੀ ਪੰਦਰਾਂ ਤੋਂ ਵੀਹ ਦਿਨ ਜਿਹੜੇ ਅਜੇ ਲੈ ਜਾਣੇ ਹਨ।
ਹਾਂਜੀ, ਆਰਾਮ ਨਾਲ ਲੈ ਜਾਣੀ ਜੀ।
ਹਜੇ ਜਿਹੜਾ ਆਰਡਰ ਦੀ ਤਿਆਰੀ ਹਜੇ ਇਹਨੇ ਕਰਨੀ ਵੀ ਹੈਗੀ ਆ। ਬਾਕੀ ਕਿੰਨੀ ਕੁ, ਹਾਂਜੀ, ਬਾਕੀ ਤੁਸੀਂ ਵੇ- ਦੋਸਤੋ ਵੇਖ ਸਕਦੇ ਹੋ ਜਿਹੜੀ ਹਾਈਟ ਆ, ਲੈਂਥ ਕਾਫੀ ਜ਼ਿਆਦਾ ਐਕਸਟਰਾ ਆਰਡੀਨਰੀ ਆ।
ਪਿੱਠ ਪੁੜੇ ਦੀ ਬਹੁਤ ਖੁੱਲੀ ਗਾਂ ਜੀ, ਬਹੁਤ।
ਜਿਹੜੀ ਫਾਰਮੀ ਗਾਂ ਹੁੰਦੀ ਆ, ਫਾਰਮ ਦੇ ਵਿੱਚ ਕਾਫੀ ਜ਼ਿਆਦੀਆਂ ਉੱਚੀਆਂ ਲੰਬੀਆਂ ਗਾਵਾਂ ਜਿਹੜੀਆਂ ਹੁੰਦੀਆਂ ਨੇ, ਓਡੀ ਹਾਈਟ ਹੈਗੀ ਆ।
ਪੰਜ ਫੁੱਟ।
ਜਿਹੜੇ ਮੇਰੇ ਵੀਰ ਕੋਈ ਦੂਰੋਂ ਨੇੜਿਓਂ ਚੱਲ ਕੇ ਆਉਣ, ਉਹ ਜ਼ਰੂਰ ਗੱਲ ਨੂੰ ਨੋਟ ਕਰ ਸਕਦੇ ਹਨ। ਕੱਦ ਕਾਠ ਦੇ ਵਿੱਚ ਪਿੱਠ ਪੂੜਾ ਵੀ ਕਾਫੀ ਜ਼ਿਆਦਾ ਸੋਹਣਾ, ਉੱਚੀ ਜਿਹੜੀ ਵੈੜ ਹੈਗੀ ਆ। ਇੱਕ ਵਾਰੀ ਆਪਾਂ ਵੀਰ ਨੂੰ ਕਵਾਂਗੇ ਇਹਨੂੰ ਜਿਹੜਾ ਖੋਲ ਕੇ ਆਪਾਂ ਜ਼ਰੂਰ ਤੋਰ ਕੇ ਵੀ ਤੁਹਾਨੂੰ ਵਿਖਾਵਾਂਗੇ। ਢਿੱਲ ਕਾਫੀ ਜ਼ਿਆਦਾ ਹੈਗੀ ਆ ਥਣਾਂ ਦੇ ਵਿੱਚ, ਤੁਸੀਂ ਵੇਖ ਸਕਦੇ ਹੋ ਹਵਾਨੇ ਦੀ ਢਿੱਲ ਹਜੇ ਪੰਦਰਾਂ ਵੀਹ ਦਿਨ ਦੀ ਕੱਚੀ ਆ। ਬਾਕੀ ਜਿਹੜੀ ਆ ਖੂਬ ਬੰਨੀ ਹੈਗੀ, ਹਜੇ ਹੌਲੀ ਹੌਲੀ ਤਿਆਰ ਹੋਣਾ ਸ਼ੁਰੂ ਹੋ ਗਿਆ ਹਵਾਨਾ। ਸਮਾਂ ਤਕਰੀਬਨ ਵੀਹ ਦਿਨ ਹਜੇ ਲੈ ਜਾਣਾ ਜੀ ਇਸਨੇ। ਬਾਕੀ ਇੱਕੋ ਜਿਹਾ ਥਣ ਲੱਗਾ ਹੈਗਾ ਦੋਸਤੋ। ਜਿਹੜੇ ਮੇਰੇ ਵੀਰ ਆਉਣ, ਆਪਣੀ ਤੁਸੀਂ ਨਰਕ ਪਰਖ ਵੀ ਆਪਦੀ ਜਿਹੜੀ ਤਸੱਲੀ ਆ ਤੁਸੀਂ ਆਪਨੇ ਖੁਦ ਨੇ ਵੀ ਕਰਨੀ ਆ। ਜਿੰਨਾ ਕੁ ਸਾਡਾ ਹੁੰਦਾ, ਸਾਡਾ ਮਕਸਦ, ਸਾਡਾ ਫਰਜ਼ ਬਣਦਾ, ਉਨੀ ਕੁ ਅਸੀਂ ਜਿਹੜੀ ਡਿਟੇਲ ਆ ਤੁਹਾਨੂੰ ਕਲੀਅਰ ਦੇਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਆ। ਬਾਕੀ ਤੁਸੀਂ ਆਪਣਾ ਮੌਕੇ ਤੇ ਪਹੁੰਚ ਕੇ ਆਪਣੀ ਜਿਹੜੀ ਆ ਆ ਤਸੱਲੀ ਆ ਖੁਦ ਨੇ ਜ਼ਰੂਰ ਕਰਨੀ ਹੈਗੀ ਆ। ਠੀਕ ਆ ਜੀ। ਸੋ ਜਗਰਾਜ ਵੀਰ ਜੀ, ਜਿਹੜੇ ਮੋਬਾਈਲ ਨੰਬਰ ਨੇ ਇੱਕ ਤੋਂ ਦੱਸੀਏ ਜੀ ਆਪਣੇ।
ਆਪਣੇ ਪਚਾਨਵੇਂ ਨੌ ਬਾਈ ਛਿਆਨਵੇਂ ਪੰਜ ਸੌ ਦੋ, ਇੱਕ ਹੋਰ ਜੀ ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ।
ਠੀਕ ਹੈ ਜੀ। ਠੀਕ ਆ ਜੀ। ਤੇ ਜਿਹੜਾ ਇਹਦਾ ਮੁੱਲ ਆਪਾਂ ਕੀ ਕਰਦੇ ਪਏ ਆ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਕਰਦੇ ਆ ਜੀ, ਅੱਜ ਦਾ ਮੁੱਲ ਪੈਂਹਠ ਹਜ਼ਾਰ ਹੈ ਜੀ।
ਅੱਜ ਦਾ ਮੁੱਲ ਪੈਂਹਠ ਹਜ਼ਾਰ ਆ।
ਹਾਂਜੀ, ਜੇ ਆਪਣੇ ਕੋਲ ਤਿਆਰ ਹੁੰਦੇ ਤਾਂ ਖੜੀ ਰਹੀ, ਫਿਰ ਮੁੱਲ ਹੋਰ ਹੋਊਗਾ ਕੋਈ।
ਠੀਕ ਆ।
ਹਾਂ, ਕਿਉਂਕਿ ਬਾਈ ਜਿੱਥੇ ਆਪਾਂ ਮੰਗਣੇ ਪੈਣੇ ਤੋਂ ਵੱਧ ਕੇ ਵਿਕਣੀ ਆ ਵੈੜ ਜਦੋਂ ਤਿਆਰ ਹੋ ਗਈ।
ਸੋ ਸੋ ਦੋਸਤੋ, ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਹੈਗਾ, ਅੱਜ ਤਕਰੀਬਨ ਵੀਹ ਦਿਨ ਦੀ ਕੱਚੀ ਵੈੜ ਹੈਗੀ ਆ, ਤਿਆਰੀ ਇਸਨੇ ਕਰ ਲੈਣੀ ਆ। ਅੱਜ ਦਾ ਜਿਹੜਾ ਮੁੱਲ ਵੀਰ ਹੁਣਾਂ ਨੇ ਕਰ ਦਿੱਤਾ ਵੀ ਪੈਂਹਠ ਹਜ਼ਾਰ ਰੁਪਈਆ ਅੱਜ ਦਾ ਮੁੱਲ ਹੈ। ਅੱਜ ਦੀ ਜਿਹੜੀ ਤਰੀਕ ਦੇ ਵਿੱਚ ਵੀਡੀਓ ਬਣਦੀ ਪਈ ਏ, ਅੱਜ ਦਾ ਮੁੱਲ ਪੈਂਹਠ ਹਜ਼ਾਰ ਹੈ। ਜਿਵੇਂ ਜਿਵੇਂ ਇਸਨੇ ਆਰਡਰ ਦੀ ਤਿਆਰੀ ਕਰਨੀ ਹੈ, ਅੱਗੇ ਇਹਨੇ ਹੋਰ ਵੀ ਵਧੀਆ ਚੰਗਾ ਨਿੱਤਰਨਾ ਹੈਗਾ ਤੇ ਉਹਦੇ ਵਿੱਚ ਮੁੱਲ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਜ਼ਰੂਰ ਹੋਵੇਗਾ ਸਮੇਂ ਦੇ ਨਾਲ। ਜਿਹੜੇ ਵੀਰ ਚਾਹਵਾਨ ਹੋਣ, ਅੱਜ ਆਪਣਾ ਬਿਲਕੁਲ ਤਸੱਲੀ ਕਰਕੇ ਖਰੀਦ ਸਕਦੇ ਹੋ।
ਬਾਕੀ ਦੁੱਧ ਹੈ ਪੱਚੀ ਪਲੱਸ ਦਊਗੀ ਆਰਾਮ ਨਾਲ, ਆਰਾਮ ਨਾਲ ਦਊਗੀ।
ਠੀਕ ਆ। ਪੱਚੀ ਪਲੱਸ ਦੋਸਤੋ ਜਿਹੜਾ ਦੁੱਧ ਦੀ ਮਿਲਕ ਦੀ ਕਪੈਸਿਟੀ ਹੈ, ਉਹ ਵੀਰ ਹੋਣਾ ਗਰੰਟੀ ਨਾਲ ਕਹਿੰਦੇ ਵੀ ਪੱਚੀ ਲੀਟਰ ਦੀ ਜਿਹੜੀ ਆ ਮਿਲਕ ਕਪੈਸਿਟੀ ਦੀ ਰਹੇਗੀ।
ਬਹੁਤ ਸੋਹਣਾ ਲੱਤਾਂ ਦੇ ਵਿੱਚ ਵਿੱਚ ਲੇਵਾ ਰੱਖੂਗੀ, ਕਮਲਾ ਲੇਵਾ ਨਹੀਂ ਕੱਢਦੀ ਹੈਗੀ।
ਠੀਕ ਆ, ਠੀਕ ਆ। ਸੋ ਵੀਰ ਜੀ, ਆਪਾਂ ਦੂਜੀ ਇਸ ਵੈੜ ਦੀ ਗੱਲ ਕਰ ਲਈਏ ਤੇ ਇਹ ਵੀ ਸਾਨੂੰ ਦੱਸ ਦਿਓ ਵੀ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ।
ਹਾਂਜੀ, ਇਹ ਛੋਟੇ ਭਾਅ ਦੀ ਵੈੜ ਤੇ ਦੋਗਲੇ ਪੰਜ ਆ ਜਾਂਦੀ ਹੈ ਜੀ, ਤੇ ਇਹ ਪਹਿਲਾਂ ਹੀ ਸੂਣ ਜਾ ਰਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਆ, ਠੀਕ ਆ ਜੀ।
ਹਾਂਜੀ
ਪਹਿਲਣ ਵੈੜ ਦੋਸਤੋ ਇਹ ਸੂਣ ਜਾ ਰਹੀ ਆ ਤੇ ਮੂੰਹੋਂ ਛੇ ਦੰਦ ਹੈਗੀ ਹੈ ਵੀਰ ਨੇ ਦੱਸਿਆ।
ਹਾਂਜੀ, ਹਾਂ, ਛੇ ਦੰਦ ਆ ਮੂੰਹ। ਹਾਂਜੀ,
ਤੇ ਦਿਨ ਹਜੇ ਕਿੰਨੇ ਕੁ ਦਿਨ ਲੈ ਜਾਏਗੀ ਜੀ?
ਦਿਨ ਬਸ ਇਹ ਤਾਂ ਦੋ ਤਿੰਨ ਦਿਨ ਹੀ ਹੈ ਜੀ। ਹਾਂ, ਤਿਆਰ ਆ ਵੈੜ।
ਦੋ ਤਿੰਨ ਦਿਨ ਹੀ ਆ। ਦੋਸਤੋ ਛੋਟੇ ਭਾਅ ਦੀ ਆ, ਛੋਟੀ ਰੇਂਜ ਦੀ ਇਹ ਵੈੜ ਹੈਗੀ ਆ, ਕਿਉਂਕਿ ਹਰ ਤਰ੍ਹਾਂ ਦਾ ਜਿਹੜਾ ਵੀਰ ਹੈ, ਹਰ ਤਰ੍ਹਾਂ ਦਾ ਗਾਹਕ ਵੀਰ ਪਸੰਦ ਕਰਦਾ।
ਹਾਂਜੀ, ਠੰਡੀ ਸੀਲ।
ਕੋਈ ਥੋੜ੍ਹੇ ਪੈਸੇ ਲਾ ਕੇ ਰਾਜੀ ਹੈਗਾ ਵੀਰ ਤੇ ਉਹ ਇਹ ਵੈੜ ਦੋਸਤੋ ਖਰੀਦ ਸਕਦਾ ਹੈ। ਵੇਖ ਸਕਦੇ ਹੋ ਬਹੁਤ ਜ਼ਿਆਦਾ ਠੰਡੀ ਸੀਲ ਹੈਗੀ ਆ। ਬਾਕੀ ਚੁਆਈ ਵੀ ਇਹਨੇ ਆਰਾਮ ਨਾਲ ਘੱਟੋ ਘੱਟ ਵੀ ਦਸ ਬਾਰਾਂ ਤੇਰਾਂ ਲੀਟਰ ਤਾਂ ਆਮ ਜੀ ਗੱਲ ਆ ਜੀ
ਹਾਂਜੀ, ਆਰਾਮ ਨਾਲ ਦੇ ਦੂਗੀ।
ਜੀ ਇਹਨੂੰ।
ਠੀਕ ਆ ਜੀ।
ਹਾਂ, ਕੋਈ ਗਰਮੀ ਨਹੀਂ ਫਿਰ ਇਹਨੇ ਮਨਾਉਣੀ ਐਵੇਂ, ਗਰਮੀ 'ਚ ਬਹੁਤ ਵਧੀਆ ਰਹਿ ਗਈ ਇਹਨੂੰ।
ਤੇ ਹਾਂਜੀ ਹਾਂਜੀ, ਅੱਗੇ ਜਿਹੜਾ ਸੀਜ਼ਨ ਆ ਰਿਹਾ ਜੀ ਗਰਮੀ ਦਾ, ਉਹਦੇ ਵਿੱਚ ਵੀ ਜਿਹੜੀ ਆ ਪਿਓਰ ਜਿਹੜੀ ਬਰੀਡ ਆ ਕਿਤੇ ਨਾ ਕਿਤੇ ਗਰਮੀ ਜ਼ਿਆਦਾ ਮਹਿਸੂਸ ਕਰਦੀ ਆ। ਇਹ ਕਿਤੇ ਨਾ ਕਿਤੇ ਦੋਗਲੇਪਣ ਦੇ ਵਿੱਚ ਹੈਗੀ ਆ। ਬਾਕੀ ਸਿੰਗ ਹੈ ਨਾ ਦੋਸਤੋ, ਇਹ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਮੁੱਲ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ ਜੀ ਇਹਦਾ ਵੀ। ਵੀਰ ਜੀ, ਮੁੱਲ ਕਿੰਨਾ ਇਹਦਾ?
ਮੁੱਲ ਇਸਦਾ ਬਾਈ ਹਜ਼ਾਰ ਕਰਦੇ ਆ ਜੀ।
ਠੀਕ ਆ ਦੋਸਤੋ, ਬਾਈ ਹਜ਼ਾਰ ਰੁਪਈਆ ਇਸ ਦਾ ਜਿਹੜਾ ਮੁੱਲ ਹੈਗਾ।
ਹਾਂਜੀ, ਦੰਦਾਂ ਦੇ ਵਿੱਚ ਛਿੱਗੀ ਆ ਜੀ।
ਦੰਦਾਂ ਦੇ ਵਿੱਚ ਛਿੱਗੀ ਹੈਗੀ ਆ, ਮੂੰਹੋਂ ਛਿੱਗੀ ਆ ਦੋਸਤੋ। ਬਾਕੀ ਤੁਸੀਂ ਵੇਖ ਸਕਦੇ ਹੋ, ਆਪਾਂ ਵੈੜੇ ਵੀ ਤੁਹਾਨੂੰ ਖੋਲ ਕੇ ਜ਼ਰੂਰ ਤੋਰ ਕੇ ਵਿਖਾ ਦਿੰਨੇ ਆ। ਇਸ ਨੇ ਤਕਰੀਬਨ ਦੋ ਤਿੰਨ ਦਿਨ ਹਜੇ ਲੈ ਜਾਣੇ ਹਨ।
ਹਾਂਜੀ ਹਾਂਜੀ।
ਹਾਂਜੀ, ਸੋ ਵੀਰ ਜੀ ਇਹਨੂੰ ਵੀ ਖੋਲ ਲਈਏ ਮਾੜਾ ਜਿਹਾ, ਵਿਖਾ ਦਈਏ ਤੋਰ ਕੇ।
ਸਿੰਗ ਜੀ ਆਪਣੇ ਕੋਲ ਹੀ ਸਿੰਗ ਤਾਂ ਬਣਵਾ ਦਿਆਂਗੇ ਜੀ, ਇੱਕ ਅੱਧਾ ਦਿਨ ਰਹਿ ਗਈ ਤਾਂ ਛੋਟੇ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਾਕੀ ਦੋਸਤੋ ਜਿਹੜੇ ਥਣਾਂ ਦੀ ਵਿੱਥ ਆ ਉਹ ਤੁਸੀਂ ਵੇਖ ਸਕਦੇ ਹੋ।
ਬਾਕੀ ਉਹਦਾ ਸ਼ਰੀਫ ਆ ਜੀ।
ਪਹਿਲਣ ਇਹ ਜਿਹੜੀ ਆ ਵੈੜ ਸੂਣ ਜਾ ਰਹੀ ਆ। ਬਾਕੀ ਜਿਹੜਾ ਛੋਟੀ ਰੇਂਜ ਦੇ ਵਿੱਚ ਹੈਗੀ ਆ, ਜਿਹੜੇ ਮੇਰੇ ਵੀਰ ਥੋੜੇ ਪੈਸੇ ਲਾਉਣ ਤੇ ਚਾਹਵਾਨ ਹੋਣ ਆ ਛੋਟੀ ਬਰੀਡ ਆ ਦੁੱਧ ਵਾਸਤੇ ਦੋਸਤੋ ਆ ਤੁਸੀਂ ਲੈ ਕੇ ਜਾ ਸਕਦੇ ਹੋ ਵੀਰ ਹੋਣਾ ਦੇ ਕੋਲੋਂ। ਜਿਹੜੇ ਨੰਬਰ ਹਨ ਵੀਰ ਹੋਣਾ ਦੇ ਕੰਟੈਕਟ ਨੰਬਰ, ਉਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੇ ਦਿੱਤੇ ਹਨ। ਸੋ ਮੁੱਲ ਜਿਹੜਾ ਵੀਰ ਹੋਣਾ ਤੋਂ ਆਪਾਂ ਪੁੱਛ ਲੈਂਦੇ ਆ ਵੀ ਇਹਦਾ ਮੁੱਲ ਕੀ ਹੈਗਾ। ਸੋ ਜਗਰਾਜ ਵੀਰ ਜੀ, ਕੀ ਮੁੱਲ ਇਹਦਾ ਕਰ ਰਹੇ ਆ?
ਇਹਦਾ ਬਾਈ ਹਜ਼ਾਰ ਕਰਦੇ ਆ ਜੀ ਮੁੱਲ।
ਠੀਕ ਆ ਜੀ, ਬਾਈ ਹਜ਼ਾਰ ਰੁਪਈਆ ਦੋਸਤੋ।
ਹਾਂਜੀ,
ਇੱਕ ਵਾਰ ਤੋਂ ਫਿਰ ਵੀਰ ਹੋਣਾ ਦੱਸਿਆ ਵੀ ਮੁੱਲ ਬਾਈ ਹਜ਼ਾਰ ਰੁਪਈਆ ਹੈਗਾ। ਤੇ ਮੌਕੇ ਤੇ ਦੋਸਤੋ ਦੋ ਵਹਿੜਾਂ ਦੇ ਵਿੱਚ।
ਥੱਲੇ ਦੀ ਬਹੁਤ ਜ਼ਿਆਦਾ ਸਾਫ ਆ ਜੀ ਵੈੜ, ਥੱਲੇ ਬਹੁਤ ਸੋਹਣੀ ਵੇਖ ਕਿਤੇ ਥਣ ਲੱਗਾ ਕਰਮਾ
ਹਾਂਜੀ, ਠੀਕ ਹੈ ਜੀ, ਠੀਕ ਹੈ,
ਤੇ ਠੰਡੀ ਸੀਲ ਆ, ਬਿਲਕੁਲ ਸ਼ਰੀਫ ਆ, ਜਿੱਦਾਂ ਸਿੰਗ ਆ ਨਾ, ਕੋਈ ਗੱਲ ਨਹੀਂ ਹੈਗੀ ਉਹਦਾ।
ਠੀਕ ਹੈ, ਠੀਕ ਹੈ ਜੀ। ਸੋ ਜਗਰਾਜ ਵੀਰ ਜੀ, ਆਪਣੇ ਮੋਬਾਈਲ ਨੰਬਰ ਤੁਸੀਂ ਔਨ ਰੱਖਿਓ ਜੇ, ਜਿਹੜੇ ਵੀਰ ਆਪਣੇ ਕੋਈ ਤੁਹਾਨੂੰ ਸੰਪਰਕ ਕਰਨਾ ਚਾਹਣ, ਤੁਹਾਡੇ ਨਾਲ ਸੰਪਰਕ ਕਰਕੇ ਇਹ ਜਿਹੜੀਆਂ ਵਹਿੜਾਂ ਖਰੀਦ ਸਕਦੇ ਹਨ।
ਹਾਂਜੀ।
ਸੋ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।